ਐਸਐਚ ਓ ਬਲਵਿੰਦਰ ਸਿੰਘ ਥਾਣਾ ਵੇਰਕਾ ਅਤੇ ਸਮੂਹ ਸਟਾਫ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।
ਐਸਐਚਓ ਥਾਣਾ ਵੇਰਕਾ ਆਪਣੇ ਵੱਲੋਂ ਅਤੇ ਆਪਣੇ ਥਾਣੇ ਦੇ ਸਮੂਹ ਕਰਮਚਾਰੀਆਂ ਵੱਲੋਂ ਇਸ ਰੋਸ਼ਨੀ ਦੇ ਤਿਉਹਾਰ ਦੀਆਂ ਇਲਾਕਾ ਨਿਵਾਸੀਆਂ ਨੂੰ ਅਤੇ ਦੋਸਤਾਂ ਮਿੱਤਰਾਂ ਨੂੰ ਸਾਰੇ ਹੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਮੁਬਾਰਕਾਂ ਦਿੰਦਾ ਹਾਂ ਅਤੇ ਅਸੀਂ ਸਾਰੇ ਹੀ ਇਸ ਤਿਉਹਾਰ ਨੂੰ ਇੱਕ ਗਰੀ ਸ਼ਾਂਤੀ ਨਾਲ ਅਤੇ ਗਰੀਨ ਦੀਵਾਲੀ ਕਰ ਮਨਾਈਏ, ਤਾਂ ਜੋ ਵਾਤਾਵਰਨ ਜਿਹੜਾ ਪ੍ਰਦੂਸ਼ਿਤ ਨਾ ਹੋ ਸਕੇ। ਅਤੇ ਨਾਲ ਹੀ ਮੈਂ ਆਪਣੇ ਇਸ ਇਲਾਕਾ ਦੇ ਲੋਕਾਂ ਨੂੰ, ਉਸ ਸ਼ਰਾਰਤੀ ਅਨਸਰਾਂ ਨੂੰ ਵੀ ਤਾੜਨਾ ਕਰਨਾ ਚਾਹੁੰਦਾ ਕਿ ਕਿਸੇ ਤਰ੍ਹਾਂ ਦਾ ਵੀ ਇਸ ਤਿਉਹਾਰ ਦੇ ਵਿੱਚ ਨਸ਼ਾ ਕਰਕੇ ਜਾਂ ਕਿਸ ਤਰ੍ਹਾਂ ਹੁੱਲੜਬਾਜ਼ੀ ਨਾ ਕਰਨ, ਤਾਂ ਜੋ ਕਿਸੇ ਤਰ੍ਹਾਂ ਦਾ ਸਾਨੂੰ ਇਸ ਤਿਉਹਾਰ ਨੂੰ ਮਨਾਉਂਦਿਆਂ ਕਿਸੇ ਪ੍ਰੋਬਲਮ ਨਾ ਆਵੇ। ਇਸ ਕਰਕੇ ਸਾਰਿਆਂ ਨੂੰ ਮੈਂ ਤਾੜਨਾ ਕਰਦਾ, ਆਪ ਸਾਰੇ ਹੀ ਰਲ ਮਿਲ ਕੇ ਪਿਆਰ ਦੇ ਨਾਲ ਇਸ ਤਿਉਹਾਰ ਨੂੰ ਮਨਾਈਏ ਅਤੇ ਪ੍ਰੇਮ ਪਿਆਰ ਨਾਲ ਆਪਾਂ ਇਸ ਸਮਾਜ ਵਿੱਚ ਰਹੀਏ।